ਤੜਕੇ ਤੜਕੇ ਖੇਡਾਂ ਖੇਡਾਂ ਦੇਖੋ, ਤੜਕੇ ਤੜਕੇ ਖੇਡਾਂ ਹੋ ਰਹੀਆਂ ਨੇ। ਨਾਲੇ ਤੂੰ ਪਤਲੀ ਹੋ ਜਾਏਂਗੀ, ਨਾਲੇ ਰੌਕਸੀ ਪਤਲੀ ਹੋ ਜੂ, ਦੋਏ ਜਾਣੇ ਮੋਟੇ ਹੋ ਤੁਸੀਂ।
ਮੋਟੇ ਮੈਂ
ਮਤਲਬ ਕਿ ਉਹ weight ਥੋੜਾ ਜਿਹਾ ਘੱਟ ਜੂ ਤੁਹਾਡਾ, ਕਹਿਣ ਦਾ ਮਤਲਬ।
ਕੀ ਦੱਸਦੇ।
ਬਸ ਭੱਜ ਲਾ ਚੱਲ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਬੱਚੇ ਹੁਣ ਉੱਠੇ ਨੇਗੇ, ਦੇਖੋ ਟੀਵੀ ਤੇ ਲੱਗੇ, ਟੀਵੀ ਵੀ ਚੱਲ ਰਿਹਾ ਸਾਹਮਣੇ। ਹੈਲੋ ਬੱਚਿਓ।
ਹੈਲੋ।
ਹੈਲੋ ਗਜਰੇਲਾ। ਮੈਂ ਉਹ ਥੋੜਾ ਜਿਹਾ ਖਾ ਗਿਆ ਸੀ ਗੁਰਲੀਨ ਤੇਰੇ ਵਾਲਾ, ਚੰਗਾ ਉਹ ਜੋ ਚਾਰ ਕੁ ਚਮਚੇ ਥੋੜਾ ਜਿਹਾ ਬਚਿਆ ਪਿਆ, ਉਹ ਤੇਰੇ ਵਾਸਤੇ ਛੱਡਤਾ ਹੁਣ। ਚੰਗਾ ਚੰਗਾ, ਚਾਰ ਕੁ ਚਮਚੇ ਖਾ ਲਿਓ ਚੋਂ। ਕੋਈ ਠੀਕ ਆ, ਕਰਦਾ ਨਹੀਂ ਹੈਗਾ ਕਿਤੇ ਹੋਰ ਰੁੱਸ ਜੇ, ਤੂੰ ਹੀ ਪਿਆਗਾ। ਤੇਰੀ ਮਾਮ ਕਹਿੰਦੀ ਗੁਰਲੀਨ ਖਾਊਗੀ। ਹਾਂਜੀ, ਕਿੱਧਰ ਭੱਜ ਗਏ? ਉਹ ਗਏ ਸੋਈਮਾ, ਸੋਈਮਾ ਗਏ। ਅੱਜ ਬਾਹਰ ਮੌਸਮ ਕਿੰਨਾ ਘੈਂਟ ਆ ਹਨਾ, ਸਾਫ ਸਾਫ ਜਿਹਾ ਮੌਸਮ ਪਿਆ। ਗਜਰੇਲਾ ਉਹ ਤਾਂ ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ ਰਹਿ ਗਿਆ।
ਹੁੰਦਾ ਨਹੀਂ ਹੈਗਾ, ਇਹ ਖਾਊਗੀ। ਮਾਂ ਚਾਰ ਚਮਚੇ ਖਾ ਗਿਆ ਮੈਂ ਪਹਿਲਾਂ ਕਹਿੰਦੀ ਫਿਰ ਦੇਖਿਆ ਵੀ ਰਾਤ ਰੁੱਸ ਗਿਆ ਸੀਗਾ ਇਹ, ਵੀ ਫਿਰ ਨਾ ਰੁੱਸ ਜੀ, ਫਿਰ ਕਹਿੰਦੀ ਠੀਕ ਆ। ਮਾਂ ਖਾਦਾ ਨਹੀਂ ਹੈਗਾ ਤੇਰੇ।
ਹਾਏ, ਤੇ ਤੋਂ ਵੀ ਜਵਾਕ ਡਰਦੇ।
ਗੁਰਦੁਆਰਾ ਸਾਹਿਬ ਤੇ ਕਿਵੇਂ ਬੈਠੇ ਕਬੂਤਰ ਦੇਖੋ। ਤੇ ਹੁਣ ਆਜੋ ਰੌਕਸੀ ਕੋਲੇ ਚੱਲਦੇ ਆ। ਹਾਂ ਵੀ ਰੌਕਸੀ, ਹਾਂ ਕਰੀਏ ਤਰਾਉਣੀ ਆ। ਜਿਉਂਦੇ ਰਹੋ, ਜਿਉਂਦੇ ਰਹੋ ਬੱਚਾ, ਵੈਰੀ ਗੁੱਡ। ਹੈਲੋ ਕਰਕੇ ਦਿਖਾ, ਬੈਠ ਕੇ ਹੈਲੋ ਕਰ ਬੈਠ ਕੇ। ਹਾਂ ਹੈਲੋ, ਕੈਸੇ ਹੋ? ਠੀਕ ਹੋ? ਠੀਕ ਰਹਿੰਦੇ ਹੋ? ਚੱਲ ਆ ਜਾ ਖੇਡੀਏ। ਬਾਲ ਲੈ ਚੱਕ ਕੇ, ਬਾਲ ਬਾਲ ਕਿੱਥੇ? ਉਹ ਪਈ ਆ, ਉਹ ਪਈ ਆ ਬਾਲ, ਚੱਕ ਲਈ। ਕੀ ਕਰੇਗਾ ਇਹਦਾ ਹੁਣ? ਕੀ ਕਰੇਗਾ? ਲਾ। ਹਾਂਜੀ ਪਤਾਲ ਕੌਰ ਜੀ, ਭਾਂਡਾ ਭੁੰਡਾ ਮਾਂਜ ਰਹੇ ਹੋਗੇ? ਬੱਚਾ ਪਾਰਟੀ ਭੇਜਤਾ ਸਕੂਲ।
ਮੈਂ ਤਾਂ ਆਪਣੀ ਵੀ ਲਾਉਣੀ ਆ ਰੋਟੀ।
ਮੈਂ ਜੂਸ ਕੱਢੂੰਗਾ ਇਹਨਾਂ ਦਾ ਹੁਣ, ਜੂਸ ਕੱਢ ਕੇ।
ਰੋਟੀ ਖਾ ਲਓ ਹੁਣ।
ਆ ਮੈਂ ਉਨੀ ਕਾਹਦੇ ਵਾਸਤੇ ਕੱਢੀ ਸੀਗੀ?
ਕੱਲ ਬ੍ਰੈਡ ਉਹਨਾਂ ਤੇ ਲਾ ਕੇ ਖਾਧੀ ਉਹਨਾਂ ਨੇ।
ਕਿੰਨਾ ਤੇ? ਅੱਛਾ, ਉਹ ਬਣਾਏ ਸੀ, ਅੱਜ ਬਣਾਵਾਂਗੇ ਉਹ ਵੀ।
ਹਾਂ।
ਪਰ ਡਾਈਟ ਦਾ ਐਸੀ ਤੈਸੀ
ਡਬਲ ਰੋਟੀ। ਤੁਸੀਂ ਨਾ ਕਰਿਓ, ਤੁਹਾਨੂੰ ਮੈਂ ਡਾਈਟ ਤੁਹਾਨੂੰ ਮੈਂ ਕਹਿਣਾ ਵੀ ਤੁਸੀਂ ਡਾਈਟ ਕਰੋ ਜੀ ਜਾਂ ਨਾ ਕਰੋ ਜੀ, ਤੁਹਾਡੀ ਮਰਜ਼ੀ ਹੈ।
ਕਿਹਾ ਤਾਂ ਹੁੰਦਾ ਫਿਰ। ਮਰਜ਼ੀ ਤਾਂ ਮੇਰੀ ਓ ਆ।
ਫੇਰ
ਫਿਰ ਕੋਈ ਮਤਲਬ ਨਾ ਖਵਾ ਇਹੋ ਜਿਹਾ ਕੁਛ।
ਤੁਸੀਂ ਨਾ ਖਾਇਓ, ਹੁਣ ਅਸੀਂ ਤਾਂ ਖਾ ਹੀ ਸਕਦੇ ਹੈਗੇ। ਸਫੋਲਾ ਮੇਯੋਨੀਸ। ਰੌਕਸੀ ਖੜੀ ਆ, ਰੌਕਸੀ ਨੇ ਵੀ ਖਾਣੀ ਆ, ਅਸੀਂ ਵੀ ਖਾਣੀ ਹੈਗੀ, ਬੱਚਿਆਂ ਨੇ ਵੀ ਖਾਣੀ ਹੈਗੀ। ਬੱਚਿਆਂ ਵਾਸਤੇ ਬਣਾ ਦਾਂਗੇ ਜਦੋਂ ਸਕੂਲੋਂ ਆਉਣਗੇ, ਕਿ ਨਹੀਂ ਰੌਕਸੀ?
ਬੱਚੇ ਤਾਂ ਖਾ ਪੀ ਕੇ ਆਉਣਗੇ।
ਖਾ ਸਕਦੇ ਨਾ, ਤੂੰ ਵੀ ਖਾ ਸਕਦੀ ਹੈਗੀ।
ਅੱਜ ਤਾਂ ਲੋੜ ਨਹੀਂ ਹੈਗੀ ਬੱਚਿਆਂ ਨੂੰ।
ਹਾਂ ਚਲੋ ਕਰੋ। ਆ ਦੇਖੀ ਕਾਫੀ ਦੇ ਪਾਊਚ ਕਿਵੇਂ ਲਮਕਾਏ ਜਿਵੇਂ ਦੁਕਾਨ 'ਚ ਪਏ ਹੁੰਦੇ ਨੇਗੇ। ਇੱਥੋਂ ਹੀ ਤੋੜੋ, ਇੱਥੋਂ ਹੀ ਬਣਾਓ।
ਗਲੀਨ ਦੇ ਕੰਮ, ਗਲੀਨ ਦੇ ਕੰਮ ਨੇ ਇਹ ਸਾਰੇ।
ਆ ਲਵੇ ਗਲੀਨ ਨੇ ਟੰਗੀ ਸੀ, ਕਹਿੰਦੀ ਦੁਕਾਨ ਬਣਾਤੀ, ਕਹਿੰਦੀ ਮੈਂ ਰਸੋਈ 'ਚ, ਉੱਥੋਂ ਹੀ ਕਹਿੰਦੀ ਪਾਊਚ ਆਪਦਾ ਤੋੜੋ ਤੇ ਉਹ ਕਰੋ, ਕਾਫੀ ਬਣਾਓ। ਕਰੋ ਤੁਸੀਂ ਕੰਮ ਕਾਰ ਆਪਦੇ, ਲੱਗ ਜਾਓ ਲੱਗ ਜਾਓ। ਆ ਜਾਓ ਹੁਣ ਅੰਦਰ ਚੱਲ ਕੇ ਬੱਚਿਆਂ ਨੂੰ ਦੇਖਦੇ ਹਾਂ ਬੱਚੇ ਕੀ ਕਰ ਰਹੇ ਨੇ ਭਾਈ। ਉਹ ਲੜ ਰਹੇ ਹੋਣਗੇ ਪੱਕਾ, ਲੜਾਈ ਹੋ ਚੱਲਦੀ ਹੁੰਦੀ ਨਹੀਂ ਤਾਂ ਆਪਾਂ ਕਹਿੰਦੇ ਆ ਵੀ ਬੱਚਾ ਪਾਰਟੀ, ਕੀ ਰੌਲਾ ਤੁਹਾਡਾ ਹੁਣ?
ਮੇਰੀ ਗੇਮ ਡਿਲੀਟ ਕਰੀ ਜਾ ਰਹੀ ਆ।
ਕੇ
ਡੈਡ ਮੈਂ ਕੀਤੀ ਨਹੀਂ ਹੈਗੀ। ਨਹੀਂ, ਮੇਰੀ ਗੇਮ ਡਿਲੀਟ ਕਰ ਜਾ ਰਹੀ।
ਕੁੜੀ ਕਿਉਂ ਕਰਦੇ ਹੁੰਦੀ ਗੇਮ ਡਿਲੀਟ ਹੈ?
ਡੈਡ ਮੈਂ ਕੀਤੀ
ਮਸਾਂ ਤਾਂ ਇਹਨੇ ਡਾਊਨਲੋਡ ਕਰੀ ਹੈਗੀ।
ਨਹੀਂ, ਮੈंने ਕੀਤੀ ਹੀ ਨਹੀਂ।
ਕਿੱਥੇ ਕੀਤੀ ਫਿਰ ਉਹਨੇ? ਉਹ ਤਾਂ ਕਹਿੰਦੀ ਮੈਂ ਕੀਤੀ ਨਹੀਂ ਫਤਿਹ।
ਹਾਂ, ਤੁਸੀਂ ਬਾਹਰ ਹੀ ਆਏ ਸੀ।
ਹੂੰ।
ਇਹ ਹਾਲੇ ਛੋਟੇ ਹਾਲੇ ਕੋਟ ਦਾ।
ਕੁੜੀਏ
ਪਰ ਡੈਡ ਕੀਤੀ ਤਾਂ ਹੈ ਨਹੀਂ।
ਕਰਨੀ ਨਹੀਂ ਹੈਗੀ, ਜਾਂ ਕਰੀਏ ਥੱਪੜ ਖਾਊਂਗੇ ਬਸ।
ਕੀਤੀ ਤਾਂ ਹੈ ਨਹੀਂ।
ਜੇ ਕਰਤੀ ਮੈਂ ਤੈਨੂੰ ਦੱਸਤਾ ਗੱਲ, ਕੁੱਟ ਪਊਗੀ ਕੁੱਟ, ਇਹ ਐਵੇਂ ਕਰਕੇ।
ਮੈਂ ਕਿਹਾ ਆ ਰਿਹਾ।
ਉਹਨੂੰ ਦੱਸਿਆ ਮੈਂ ਵੀ ਐਂ ਕਰਕੇ ਪਊ।
ਮੈਂ ਸਾਨੂੰ ਦੱਸ, ਮੈਂ ਸਾਨੂੰ ਦੱਸਿਆ ਤੂੰ ਕਿਵੇਂ ਮਾਰਿਆ ਮਾਰੂਗਾ।
ਆਹ ਤੈਨੂੰ ਮੈਂ ਦੱਸਤਾ, ਆਹ ਮੈਂ ਦੱਸਤਾ। ਚਾਹ ਡੋਲੇ ਉੱਪਰ, ਚਾਹ ਪੀ ਲਾ, ਚਾਹ ਪਈ ਉੱਪਰ ਤੁਹਾਡੀ।
ਮੈਂ
ਮੈਂ ਵੀ ਆਪਦਾ ਤਿਆਰ ਹੋਣਾ ਹੁਣ ਡਿਊਟੀ ਜਾਣ ਵਾਸਤੇ। ਬੱਚੇ ਵੀ ਅੱਜ ਆਖਰੀ ਦਿਨ ਜਾ ਰਹੇ ਨੇ ਹਨਾ, ਇਹ ਅੱਜ ਇਹਨਾਂ ਦੀ ਮੀਟਿੰਗ ਹੈਗੀ, ਇਹਨਾਂ ਦੇ ਮੰਮਾ ਮੀਟਿੰਗ ਕਰਕੇ ਆਉਣਗੇ ਇਹਨਾਂ ਦੀ।
ਕੱਲ ਵੀ ਜਾਣਾ।
ਕੱਲ੍ਹ ਵੀ ਜਾਣਾ?
ਕੱਲ ਤਾਂ ਬਸ 3 ਪੀਰੀਅਡ ਲੱਗ ਗਏ, ਫਿਰ ਹਨਾ ਲੰਗਰ ਸ਼ੁਰੂ ਹੋ ਜਾਊ।
ਅੱਛਾ, ਕੱਲ੍ਹ ਨੂੰ ਇਹਨਾਂ ਦਾ ਲੰਗਰ ਹੈਗਾ ਇਸ ਸਕੂਲ ਦੇ ਵਿੱਚ ਸਭਾ ਦਾ। ਇਹਨਾਂ ਨੇ ਪੈਸੇ ਇਕੱਠੇ ਕਰਕੇ ਨਾ ਸਭਾ ਦੇ ਸਕੂਲ ਦੇ ਵਿੱਚ ਲੰਗਰ ਲਾਉਣਾ ਗਾ ਸਭਾ ਵਾਸਤੇ। ਤੇ
ਮੈਂ ਤਾਂ ਦੇ ਦੇ ਪੈਸੇ।
ਹਾਂ, ਫਤਿਹ ਨੇ ਵੀ ਦਿੱਤੇ ਨੇ, ਗਲੀ ਨੇ ਵੀ ਦਿੱਤੇ ਨੇ, ਸਾਰਿਆਂ ਤੋਂ ਕਲੈਕਸ਼ਨ ਕੀਤੀ ਹੈਗੀ ਇਹਨਾਂ ਨੇ ਸਭਾ ਦੇ ਲੰਗਰ ਲਾਉਣ ਵਾਸਤੇ ਹਨਾ ਸਕੂਲ ਵੱਲੋਂ। ਤੇ ਠੀਕ ਹੈ ਜੀ, ਹੁਣ ਆਪਾਂ ਤਿਆਰ ਹੁੰਨੇ ਹੈਗੇ, ਚੱਲਦੇ ਆ ਡਿਊਟੀ। ਤੁਸੀਂ ਜਾਣਾ ਜੀ ਨਾਲ ਮੀਟਿੰਗ 'ਚ?
ਮੈਂ ਤਾਂ ਜਾਊਗਾ, ਮੈਂ ਤਾਂ ਜਾਊਗਾ, ਮੈਂ ਤਾਂ ਝੂਟੇ ਲੈ ਕੇ ਆਊਗਾ, ਝੂਟੇ ਲੈ ਕੇ ਆਊ।
ਫੇਰ ਜਾਓ, ਆ ਜਾਊਗਾ ਜਾਓ ਝੂਟੇ। ਠੀਕ ਹੈ, ਜਾਓ ਮੀਟਿੰਗ ਤੇ ਕਰਕੇ ਆਓ, ਦੇਖਦੇ ਆ ਵੀ ਇਹਨਾਂ ਦੀ ਕੀ ਕਾਰਗੁਜ਼ਾਰੀ ਅੱਜ। ਆ ਕੇ ਪੁੱਛਦੇ ਆ ਫਿਰ ਇਹਨਾਂ ਤੋਂ ਵੀ ਕਿਵੇਂ ਰਹੀ ਇਹਨਾਂ ਦੀ ਮੀਟਿੰਗ, ਕੀ ਕੁਛ ਇਹਨਾਂ ਨੇ ਵਧੀਆ ਕੀਤਾ, ਕੀ ਮਾੜਾ ਕੀਤਾ, ਸਾਰਾ ਕੁਝ ਪੁੱਛਾਂਗੇ ਇਹਨਾਂ ਤੋਂ ਫਿਰ ਵਾਪਸ ਆਏ ਤੋਂ। ਹਾਂਜੀ ਗਾਇਸ, ਡਿਊਟੀ ਚੱਲਿਆਂਗੇ ਤੇ ਬਾਹਰ ਧੁੰਦ ਤੁਹਾਨੂੰ ਜੇ ਮੈਂ ਦਿਖਾਵਾਂ। ਪਹਿਲਾਂ ਤਾਂ ਘਰੇ ਮੈਸੇਜ ਕਹਿ ਰਹੇ ਸੀ, ਕਹਿੰਦੇ ਵੀ ਮੋਟਰਸਾਈਕਲ ਲੈ ਜਾਓ, ਕਹਿੰਦੇ ਤੁਹਾਨੂੰ ਅੱਜ ਧੁੱਪ ਨਿਕਲੀ ਪਈ ਹੈਗੀ ਵੀ ਧੁੰਦ ਹੈ ਹੀ ਨਹੀਂ ਬਾਹਰ। ਕਿਉਂ ਘਰੇ ਇੰਨੀ ਪਤਾ ਨਹੀਂ ਲੱਗਦੀ ਹੁੰਦੀ, ਜਦੋਂ ਬਾਹਰ ਆਉਣਾ ਹੁੰਦੇ ਉਦੋਂ ਪਤਾ ਲੱਗਦਾ ਹੁੰਦਾ ਵੀ ਕਿੰਨੀ ਕੁ ਧੁੰਦ ਹੈਗੀ। ਤੁਹਾਨੂੰ ਦਿਖਾਉਣਾ।
ਨਾ ਦੇਖੋ ਆ ਇੰਨੀ ਕੁ ਦੂਰ ਤੱਕ ਵਿਜ਼ੀਬਿਲਿਟੀ ਆ, ਇੱਥੇ ਤਾਂ ਹਜੇ ਘੱਟ ਆ ਗਈ। ਆ ਦੇਖੋ ਜੀ, ਤਾਂ ਖੇਤਾਂ 'ਚ ਵੀ ਦੇਖ ਲਓ, ਓਨੀ ਉਹ ਧੁੰਦ ਆ ਗਈ, ਕੁਛ ਨਹੀਂ ਦੀਂਦਾ ਅੱਗੇ। ਚਲੋ ਹੁਣ ਚੱਲਦੇ ਆ ਮਾੜਾ ਧਿਆਨ ਨਾਲ ਹਨਾ, ਕਿਤੇ ਅੱਗੋਂ ਕੁਛ ਆਉਂਦਾ ਹੋਵੇ, ਵੀਡੀਓ ਬਣਾਉਣ ਦੇ ਚੱਕਰ 'ਚ ਕਿਤੇ ਹੋਰ ਨਾ ਕੁਛ ਹੋ ਜੇ।
ਦੇ ਪਿੱਛੇ ਦੇਖੋ, ਪਿੱਛੇ ਦੇਖੋ।
ਕੁੜੀਏ ਤੈਨੂੰ ਕਿਹਾ ਜੇ ਰੋਟੀ ਖਾਏਂਗੀ ਫੇਰ ਖਾਣ ਦਊਂਗਾ ਇਹ, ਨਹੀਂ ਇਹ ਵੀ ਨਹੀਂ ਖਾਣਾ, ਨਹੀਂ ਰੋਟੀ ਖਾ ਲਾ। ਚੱਕ ਚੱਕ ਚੱਕ, ਵਧੀਆ ਕੀਤਾ ਫਤਿਹ ਨੇ ਦੱਸਤਾ।
ਹਾ ਹਾ ਹਾ।
ਗਾਇਸ ਰੋਟੀ ਨਹੀਂ ਖਾ ਰਹੀ ਹੈਗੀ, ਰੋਟੀ ਛੱਡ ਕੇ ਨਮਕੀਨ ਖਾ ਰਹੀ ਹੈਗੀ। ਰੋਟੀ ਕਹਿੰਦੀ ਮੈਂ ਖਾਣੀ ਨਹੀਂ, ਨਮਕੀਨ ਖਾਣਾ ਕਹਿੰਦੀ ਮੈਂ। ਆਉਂਦੇ ਨੂੰ ਡਿਊਟੀ ਤੋਂ ਬਸ ਇਹਨਾਂ ਦਾ ਕਲੇਸ਼ ਹੋ ਜਾਂਦਾ ਮੇਰੇ ਮੂਹਰੇ ਤਾਂ। ਕਦੇ ਆਪ ਵੀ ਸੁਲਝ ਲਿਆ ਕਰੋ ਤੁਸੀਂ ਫਤਿਹ।
ਮੈंने ਕੁਛ ਵੀ ਨਹੀਂ ਕੀਤਾ।
ਉਸ ਕਿਉਂ ਨਹੀਂ ਕੀਤਾ? ਆਉਂਦੇ ਨੂੰ ਤਾਂ ਰੌਲਾ ਪਾ ਰੱਖਿਆ।
ਕੁੜੀ ਨੇ ਖਾਣ ਲੱਗ ਗਈ ਰੋਣਾ।
ਹਾਂ।
ਔਰ ਕੋ
ਬੜਾ ਝੂਠਿਆਂ ਨੂੰ ਬੋਲ, ਵੀਡੀਓ 'ਚ ਪਤਾ ਲੱਗ ਰਿਹਾ ਵੀ ਡੈਡੀ ਝੂਠ ਬੋਲ ਰਹੇ ਸੀ ਵੀ ਗੁਰਲੀਨ ਦੁਬਾਰਾ ਤੋਂ ਖਾਣ ਲੱਗ ਗਈ ਨਮਕੀਨ।
ਕੀ ਪਤਾ ਲੱਗ ਰਿਹਾ? ਖਾ ਰਹੀ ਸੀ ਨਮਕੀਨ, ਫਿਰ ਤੂੰ ਨਮਕੀਨ ਤਾਂ ਮੈਂ ਵੀ ਦੇਖਿਆ।
ਪਹਿਲਾਂ ਖਾ ਰਹੇ ਸੀ, ਲੇਕਿਨ ਹੁਣ ਕਹਿ ਰਹੇ ਸੀ ਵੀ ਹੁਣ ਦੁਬਾਰਾ ਤੋਂ ਖਾਣ ਲੱਗ ਗਈ। ਇਹ ਝੂਠ ਬਹੁਤ ਬੋਲਣ ਲੱਗ ਗਏ ਡੈਡ।
ਅੱਛਾ, ਝੂਠ ਨਹੀਂ ਬੋਲਣਾ।
ਤੇ ਨਹੀਂ, ਮੈਂ ਕੈਸੇ ਪਹਿਲਾਂ ਖਾ ਰਹੀ ਸੀ।
ਨਾਲੇ ਜਿਹੜੀ ਇਹਨੇ ਬੁਰਕੀ ਛੱਡੀ ਸੀ, ਇਹ ਕਹਿੰਦਾ ਤੇਰੀ ਹੈ ਇਹ, ਮੈਂ ਨਹੀਂ ਰੱਖੀ।
ਹਾਂ, ਇਹਦੀ ਵਾਰ ਆ, ਮੈਂ ਤਾਂ ਖਾ ਗਿਆ ਸੀ।
ਮੇਰੀ ਕਿੱਥੋਂ ਆ?
ਮੈਂ ਆਪਦੇ ਸਾਰੀ ਖਾ ਗਈ।
ਤੈਂ ਸਾਰੇ ਰੋਟੀ ਖਾ ਲਈ ਆਪਣੀ?
ਹਾਂ।
ਝੂਠ ਬੋਲ ਰਹੇ ਡੈਡਾ, ਹਾਂ ਇਹਦੀ ਸੀ।
ਕਿਹੜੀ ਛੱਡੀ ਹੋਈ ਆ? ਮਾੜੀ ਜਿਹੀ ਤਾਂ ਬੁਰਕੀ ਇੱਕ।
ਹਾਂ, ਫਿਰ ਮੈਂ ਵੀ ਛੱਡੂੰਗਾ ਮਾੜੀ ਜਿਹੀ ਬੁਰਕੀ ਡੈਡੀ ਵੀ। ਇਹ ਤਾਂ
ਤੁਹਾਨੂੰ ਰੋਟੀ ਖਾਣ ਲੱਗੇ ਇੰਨੀ ਮੌਤ ਕਾਹਤੋਂ ਪੈਂਦੀ ਹੈ? ਗਜਰੇਲੇ ਵਾਰੀ ਤਾਂ ਐਂ ਪਿੱਟਦੇ ਫਿਰਦੇ ਸੀ ਤੁਸੀਂ ਵੀ ਗਜਰੇਲਾ, ਹਾਏ ਮੇਰਾ ਗਜਰੇਲਾ ਖਾ ਕੇ, ਹਾਏ ਮੇਰਾ ਐ, ਹਾਏ ਮੇਰਾ ਉਹ। ਰੋਟੀ ਹੁਣ ਤੋਂ ਖਾਧੀ ਨਹੀਂ ਜਾਂਦੀ।
ਮੈਂ ਕਿਹੜਾ ਕੁਛ ਚੱਕਿਆ?
ਕੀ
ਮੈਂ ਤਾਂ ਸੱਟ ਲਈ ਵੀ ਨਹੀਂ।
ਕੀ
ਰੋਟੀ।
ਲੋਟੀ?
ਲੋਟੀ।
ਲੋਟੀ ਕੀ ਹੁੰਦਾ ਬਈ?
ਰੋਟੀ, ਰੋਟੀ।
ਹੈਂ?
ਰੋਟੀ।
ਲੱਗਦਾ ਲੋਟੀ ਦਾ ਰੋਟੀ ਹੁੰਦੀ ਆ ਉਹ।
ਹਾਂ।
ਰੋਟੀ।
ਰੋਟੀ। ਚੱਲ ਖਾ ਕੁੜੀ ਤੂੰ ਵੀ ਰੋਟੀ ਦੀ ਬੱਚੀ ਏ।
ਰੋਟੀ।
ਮੈਂ ਆਪਣਾ ਚੇਂਜ ਕਰ ਲਾਂ। ਗੈਸ ਹੁਣ ਆ ਗਿਆ ਕਿ ਡਿਊਟੀ ਤੋਂ ਵਾਪਸ ਘਰੇ ਤੇ ਆ ਲੱਗ ਰਹੇ ਨੇ ਹਜੇ ਰੋਟੀ ਖਾਣ। ਰੋਟੀ ਇਹਨਾਂ ਦੀ ਹਜੇ ਨਿਬੜੀ ਨਹੀਂ ਹੈਗੀ, ਰੌਲੇ ਰੱਪੇ ਇਹਨਾਂ ਦੇ ਵੱਧ ਪੈ ਰਹੇ ਨੇ।
ਡੈਡਾ ਤੁਹਾਡਾ ਬਾਹਰ ਗਿਰਿਆ ਪਿਆ ਸੀ।
ਉਹ ਮਿਲ ਗਈ ਤੈਨੂੰ ਬਿੱਲੀ?
ਡੈਡ, ਤੁਹਾਡਾ
ਮਿਲ ਗਈ ਸੀ ਬਿੱਲੀ?
ਸ਼ੈਂਕਾਂ ਦਾ ਪਾਣੀ ਯੂਜ਼ ਕੀਤਾ।
ਮੂੰਹ ਧੋਤਾ ਉਹਦੇ ਨਾਲ,
ਤੁਹਾਨੂੰ ਕੀ ਕਿਹਾ ਸੀ?
ਫਿਰ ਮੂੰਹ ਧੋਣ ਨਾਲ ਤਾਂ ਹੁੰਦਾ ਕੁਛ।
ਮੂੰਹ ਵੀ ਨੀ ਧੋਣਾ ਸੀ ਨਾ, ਨੀਚੇ ਪਾਣੀ ਰੱਖਿਆ ਹੋਇਆ ਸੀ ਤੁਹਾਡਾ। ਹੁਣ ਤੁਹਾਡੇ ਮੂੰਹ ਧੋ ਦਿੰਦੀ ਸੀ ਮੈਂ ਨਾਲ ਨਾਲ।
ਨਹੀਂ ਆਉਂਦੀ। ਮੈਂ ਆਹ ਮੂੰਹ ਧੋਤਾ ਗਾ, ਅੰਦਰੋਂ ਥੋੜੀ ਧੋਤਾ ਮੂੰਹ।
ਉਹ ਡੈਡੀ, ਸਾਡੇ ਉੱਥੇ ਹੀ ਟੁੱਟਾ।
ਹੈਂ?
ਉੱਥੇ ਹੀ ਟੁੱਟਾ।
ਹਾਂ, ਉਹ ਪੈ ਗਿਆ ਪਤਾ ਰਜਾਈ ਚ ਗਾਇਸ। ਬੱਚੇ ਆਲਰੇਡੀ ਪਏ ਨੇਗੇ, ਕਾਰਟੂਨ ਚੱਲਦੇ ਨੇ ਇਹਨਾਂ ਦੇ। ਇਹਨਾਂ ਦੇ ਮਮ ਹੁਣ ਆਏ ਨੇ ਬਾਹਰੋਂ ਐਕਸਰਸਾਈਜ਼ ਕਰਕੇ ਸ਼ਾਮ ਦੀ।
ਐਕਸਰਸਾਈਜ਼ ਸੈਰ ਕਰਕੇ ਆਏ ਥੱਕ ਕੇ ਲੱਤਾਂ ਦੁਖਦੀਆਂ ਨੇ ਬਹੁਤ ਜ਼ਿਆਦਾ।
ਹਾਏ।
ਬਹੁਤ ਪੇਨ ਹੁੰਦਾ ਲੱਤਾਂ 'ਚ।
ਬਹੁਤ ਕੋਸ਼ਿਸ਼ ਕਰ ਰਹੇ ਨੇ ਹੁਣ ਆਪਣਾ weight ਘੱਟ ਕਰਨ ਦੀ, weight loss ਕਰ ਰਹੇ ਨੇਗੇ, ਬਹੁਤ ਟਰਾਈ ਕਰਦੇ ਨੇ ਤੇ ਬਹੁਤ ਮਿਹਨਤ ਹੋ ਰਹੀ ਹੈਗੀ।
ਬਹੁਤ ਜ਼ਿਆਦਾ। ਪਰ ਹੁੰਦਾ ਹੈ ਨਹੀਂ,
ਨਹੀਂ ਹੋਊਗਾ ਜੀ, ਦੇਖੋ ਜਿੰਨੀ ਮਿਹਨਤ ਕਰਨਗੇ ਮਿਹਨਤ ਦਾ ਫਲ ਤਾਂ ਮਿਲਦਾ ਹੁੰਦਾ ਹਨਾ।
ਹੁੰਦਾ ਹੈ ਨਹੀਂ। ਕਦੇ ਕਦੇ ਹੁਣ ਮੇਰਾ ਐਂ ਜੀ ਕਰਦਾ ਹੁੰਦਾ ਵੀ ਸਾਡਾ ਲੱਤਾਂ ਕਾਹਨੂੰ ਦੁਖਣ ਲਾਈਆਂ ਨੇ, ਇਹ ਫਰਕ ਤਾਂ ਪੈਂਦਾ ਨਹੀਂ।
ਨਹੀਂ ਐ ਨਹੀਂ ਹੁੰਦਾ, ਜਿੰਨੀ ਮਿਹਨਤ ਕਰੋ ਮਿਹਨਤ ਦਾ ਫਲ ਮਿਲੂਗਾ ਤੁਹਾਨੂੰ, ਪੱਕਾ ਮਿਲੂਗਾ।
ਮਿਲੂਗਾ ਦੇਖ,
ਮਿਹਨਤ ਦਾ ਫਲ ਤਾਂ ਮਿਲਦਾ ਹੀ ਹੁੰਦਾ ਹੈਗਾ ਜੀ। ਇਹ
ਜੇ ਬਸ ਥੋੜਾ ਜਿਹਾ ਵੀ ਘੱਟ ਜਾਵੇ, ਉਹਦੇ ਨਾਲ ਹੀ ਸੈੱਟ ਹੋ ਜੂ ਸਰੀਰ, ਜਮੀ ਸਰੀਰ ਸੈੱਟ ਹੋ ਜਾਣਾ ਉਹਦੇ ਨਾਲ।
ਥੋੜਾ ਕਿਉਂ ਬਹੁਤਾ ਘੱਟ ਜੂ ਜਿੰਨੀ ਮਿਹਨਤ ਕਰਦੇ ਹੋ।
ਚਲ ਨਹੀਂ ਵੀ ਫਰਕ ਪਊਗਾ, ਪਰ ਸਰੀਰ ਵਾਸਤੇ, ਆਪਦੇ ਵਾਸਤੇ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਇੰਨੀ ਕੁ ਤਾਂ ਕਰਨੀ ਚਾਹੀਦੀ ਹੈ ਬੰਦੇ ਨੂੰ, ਕਿਉਂਕਿ ਸਰੀਰ ਫਿੱਟ ਰਹਿੰਦਾ ਗਾ, ਬਿਮਾਰੀਆਂ ਠਮਾਰੀਆਂ ਦੂਰ ਰਹਿੰਦਾ ਗਾ, ਲੱਤਾਂ ਬਾਹਾਂ ਚੱਲਦੀਆਂ ਰਹਿੰਦੀਆਂ ਨੇਗੀਆਂ।
ਬਿਲਕੁਲ ਬਿਲਕੁਲ। ਬਿਮਾਰੀਆਂ ਠਮਾਰੀਆਂ ਨਹੀਂ ਲੱਗਦੀਆਂ।
ਚਲ ਇੰਨੇ ਕੁ ਬਹਾਨੇ ਨਾਲ ਮਾੜਾ ਮੋਟਾ ਕੁਝ ਹੋਵੇ।
ਆ ਨਹੀਂ ਤਾਂ ਵਿਚਾਰੀ ਬੁੜੀ ਹੋ ਗਈ ਹੁਣ, ਲੱਤਾਂ ਬਾਹਾਂ ਨਾ ਖੜ ਜਾਣਾ ਇਹਦੀਆਂ ਮੇਰੇ ਬੁੜੀ ਦੀਆਂ।
ਹੋਰ ਆ ਹੁਣ ਜਾਣ ਦੇਣ ਤਾਂ ਹੁਣ ਨਾ ਹਟਿਆ, ਸਾਲ ਤਾਂ ਪਿੱਛੇ ਵਗ ਗਿਆ ਮੇਰਾ।
ਚਲੋ ਆ ਪਏ ਨੇਗੇ।
ਦੇਖੀ, ਟੀਵੀ ਉਧਰ ਚੱਲ ਰਿਹਾ, ਫੋਨ ਹੱਥ 'ਚ ਹੈਗਾ।
ਹਾਂ, ਨਾਲ ਟੀਵੀ ਨਾਲ ਫੋਨ।
ਹਾਂ,
ਬੱਚਾ ਲੋਗ, ਉਹ ਬੱਚਾ ਲੋਗ, ਬਸ ਕਰੋ ਹੁਣ।
ਦੁੱਧ ਲਿਆਵਾਂ ਹੁਣ?
ਮੈਂ ਹੁਣ ਤੇ ਚੱਕਿਆ ਸੀ।
ਮੂਵੀ ਦੇਖਾਂਗੇ ਹੁਣ, ਹੁਣ ਦੇਖਾਂਗੇ ਗਾਇਸ ਅਸੀਂ ਮੂਵੀ।
ਹਾਂ, ਲਾ ਲਓ।
ਤੇ ਦੁੱਧ ਪਾਣੀ ਦਿੰਦੇ ਨੇ ਬੱਚਿਆਂ ਨੂੰ। ਤੁਸੀਂ ਸਿਲੈਕਟ ਕਰੋ ਫਤਿਹ ਕਿਹੜੀ ਮੂਵੀ ਦੇਖਣੀ ਆ।
ਪਰ ਮੈਂ ਪਾਣੀ ਲਿਓ ਮਾਮਾ,
ਤੇ ਪਾਣੀ ਲਿਆਉਣਗੇ। ਚਲੋ ਆਪਾਂ ਵਲੌਗ ਖਤਮ ਕਰ ਦਈਏ ਹੁਣ,
ਮੈਂ ਪਾਣੀ ਪੀਣਾ ਫੇਰ ਕਰੂੰਗਾ।
ਪਾਣੀ ਪੀ ਲਈ। ਚਲੋ ਠੀਕ ਆ ਗਾਇਸ, ਅੱਜ ਦਾ ਜਿਹੜਾ ਵਲੌਗ ਆ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ ਇਹਨੂੰ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਪਲੀਜ਼ ਜਲਦੀ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.
Bye.